ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਚਲੋ ਭਾਈ, ਉੱਠ ਗਏ। ਓ ਹੋ ਹੋ ਹੋ, ਉੱਠਣ ਸਾਰ ਸੱਟ ਖਾ ਲਈ ਸੀ ਮੈਂ ਤਾਂ, ਬਾਲਟੀ 'ਚ ਮਾਰਿਆ ਪੈਰ ਬਾਬੇ ਹੋ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਉੱਠੀਏ। ਓਹ ਨੀਂਦ ਵੀ ਬਾਹਲੀ ਚੰਗੀ ਆਉਂਦੀ ਹੈ ਬਾਬੇ, ਸੱਚੀ ਉੱਠਣ ਨੂੰ ਜਮਾਂ ਨੀ ਜੀ ਕਰਦਾ ਲੱਗਦਾ, ਬਸ ਪਏ ਰਹਿ ਪਏ ਰਹਿ। ਤੇ ਦੇਖੀਏ ਯਾਰ ਅੱਜ ਕਬੂਤਰ ਕਬਾਤਰ ਵਿਹਲੇ ਕਿ ਨਹੀਂ ਹਨਾ। ਅੱਜ ਹੋਰ ਵੀ ਐਕਸਪੈਰੀਮੈਂਟ ਕਰਕੇ ਦੇਖਿਆ ਕੁਛ ਕਬੂਤਰ ਅੱਜ ਮੈਂ ਉਹ ਦੇਖੋ ਜਾਲ 'ਚ ਵੀ ਪਾਏ ਸੀ ਰਾਤ, ਕਹਿੰਦੇ ਹੁੰਦੇ ਬਾਹਰ ਜਾਲ 'ਚ ਪਾ ਦਿਆ ਕਰ, ਕਬੂਤਰ ਵਿਹਲੇ ਹੋ ਜਾਂਦੇ ਆ। ਲਓ ਜੀ, ਪਹਿਲੀ ਕਬੂਤਰੀ ਛੱਡ ਗਏ ਗੁਲਾਬੀ ਟੂਸਾ ਗੁਲਾਬੀ ਡੰਡਾ, ਇਹ ਵਿਹਲੀ ਸੀਗੀ ਬਈ। ਤੇ ਦੂਜੇ ਨੰਬਰ ਤੇ ਆ ਗਈ ਬਈ ਸੱਜੇ ਗੁਲਾਬੀ ਟੂਸੇ ਵਾਲੀ, ਇਹ ਕਬੂਤਰੀ ਵਿਹਲੀ ਆ ਆਪਣੀ। ਤੇ ਤੀਜੇ ਨੰਬਰ ਤੇ ਆ ਗਈ ਜੀ ਆਪਣੀ ਖੱਬੇ ਗੁਲਾਬੀ ਟੂਸੇ ਵਾਲੀ, ਇਹ ਵੀ ਵਿਹਲੀ ਹੈਗੀ। ਤੇ ਇਹਦੇ ਅੰਦਰ ਹੈਗੇ ਆ ਬਈ ਦੋ ਚਾਰ ਦਾਣੇ। ਇੱਕ ਮਿੰਟ, ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ ਅੰਦਰ, ਕੋਈ ਚੱਕਰ ਵਾਲੀ ਗੱਲ ਨਹੀਂ, ਇਹਨੂੰ ਵੀ ਛੱਡ ਦੇ। ਲਓ ਜੀ, ਤੇ ਇੱਕ ਇਹ ਕਬੂਤਰ ਛੱਡ ਦਈਏ, ਹਰਾ ਟੂਸਾ ਹਰੀ ਟੌਰੀ ਬਈ। ਇਹ ਵਿਹਲਾ ਸੀਗਾ, ਮਤਲਬ ਵਿਹਲਾ ਐ ਸੀਗਾ ਯਾਰ ਵੀ ਇਹਦੇ ਅੰਦਰ ਥੋੜਾ ਜਿਹਾ ਪਾਣੀ ਪਿਆ ਸੀ, ਦੋ ਚਾਰ ਐਮਐਲ ਤੜਕ ਉੱਠ ਕੇ ਪੀ ਲਿਆ ਹੋਣਾ ਹੈਗਾ। ਤੇ ਉਹ ਮੈਂ ਹੌਲੀ ਕਿਤੇ ਮੂਧਾ ਕਰਤਾ ਤੇ ਦੋ ਤਿੰਨ ਕੰਕਰਾਂ ਆਈਆਂ ਸੀ, ਉਹ ਬਾਹਰ ਆ ਗਈਆਂ ਇਹਨਾਂ ਤੇ ਨਾਲੇ ਪਾਣੀ ਵੀ ਕੱਢਤਾ ਮੈਂ, ਇਹਨਾਂ ਨਾਲ ਸਾਫ਼ ਹੋ ਗਿਆ ਚੱਲ। ਤੇ ਇਧਰੋਂ ਰੱਤਾ ਵੀ ਨਹੀਂ ਵਿਹਲਾ ਗੁਲਾਬੀ ਬਗਲ ਵਾਲਾ ਆ, ਘੰਡ ਵਾਲਾ ਵੀ ਦਾਣੇ ਰੱਖੀ ਪਈ, ਠੀਕ ਆ ਬਈ, ਇਹਦੋਂ ਵੀ ਕਬੂਤਰ ਰੱਖੀ ਪਏ ਆ। ਇਧਰੋਂ ਲਗਭਗ ਜਿਹੜੀਆਂ ਵੀ ਚਾਰ ਕਬੂਤਰਾਂ ਬਾਹਰ ਪਾਈਆਂ ਸੀ ਨਾ ਰਾਤ ਨੂੰ ਵੀ ਜਾਲ 'ਚ ਖੁੱਲੀ ਹਵਾ 'ਚ, ਉਹ ਵੀ ਰੱਖੀ ਪਈਆਂ, ਉਹ ਤਾਂ ਜਮੀ ਨਹੀਂ ਵਿਹਲੀਆਂ ਹੋਈਆਂ, ਸਗੋਂ ਦੀ ਖੁੱਡੇ ਵਾਲੇ ਵਿਹਲੇ ਹੋ ਵੀ ਗਏ। ਤੇ ਲਗਭਗ ਇਧਰੋਂ ਵੀ ਆ ਰੱਖੀ ਪਈ ਸੀ ਦਾਣੇ ਦੂਣੇ ਕਬੂਤਰ ਹਨਾ, ਕੁਛ ਜਿਹੜੇ ਰੱਖੀ ਪਏ ਉਹ ਨਹੀਂ ਛੱਡੇ, ਜਿਹੜੇ ਸਾਫ਼ ਸੀ ਉਹ ਛੱਡਤੇ। ਇਹਨਾਂ ਚੋਂ ਹਰੀ ਗੁਲਾਬੀ ਬਗਲ ਵਾਲੀ ਤਾਂ ਸੀ ਸਾਫ਼, ਤੇ ਦੂਜੀ ਦੋ ਕੁ ਦਾਣੇ ਰੱਖੀ ਬੈਠੀ ਸੀਗੇ ਨਾ। ਤੇ ਇਹਨਾਂ ਦੀ ਫਿਰ ਵਾਰੀ ਦੀ ਥੋੜੀ ਸੈਟਿੰਗ ਜਿਹੀ ਨਹੀਂ ਆਉਂਦੀ ਸੀ, ਬਾਈ ਛੱਡਣੀਆਂ ਇਹ ਦੋ ਤਰੀਕ ਤੱਕ। ਤੇ ਮੇਰੀ ਰਾਏ ਆਏ ਆ ਵੀ ਭਾਈ ਸਾਹਿਬ ਆਪਾਂ ਇਹਨਾਂ ਨੂੰ ਅੱਜ ਬੰਦੀ ਕਰਕੇ ਕੱਲ ਨੂੰ ਉਡਾ ਦਿਆਂਗੇ। ਤੇ ਜਿਹੜੇ ਚਾਰ ਕਬੂਤਰ ਰਹਿ ਗਏ ਸੀ ਬਾਈ, ਇਹ ਵੀ ਹੁਣੇ ਆ ਕੇ ਬੈਠੇ ਆ ਜਮਾਂ, ਠੀਕ ਹੈ, ਲਗਭਗ ਇਕੱਠੇ ਹੀ ਬੈਠੇ ਆ ਸਾਰੇ। ਵਿੱਚ ਫੋਨ ਆਈ ਜਾਂਦਾ, ਇੱਕ ਮਿੰਟ ਪਹਿਲਾਂ ਤਾਂ ਫੋਨ ਮੈਨੂੰ। ਹਾਂਜੀ, ਟਾਈਮ ਹੋ ਗਿਆ ਦਸ ਵੱਜ ਕੇ ਛੇ ਮਿੰਟ ਵੀ ਆ ਗਿਆ। ਦਮਨ ਤੂੰ ਵੀ ਬਹਿ ਛਤਰੀ ਤੋਂ ਉਹਨਾਂ ਨਾਲ ਜਾ ਕੇ, ਪੰਜ ਪੰਜ ਹੋ ਜਾਓ ਫਿਰ ਤੁਸੀਂ, ਠੀਕ ਹੈ। ਚੱਲ ਬਈ ਦੂਜੇ ਘਰ ਨੂੰ। ਰੋਟੀ ਖਾਣ ਗਏ ਸੀ ਘਰੇ, ਖਾ ਜਾਂਦੀਆਂ ਦੋ ਰੋਟੀਆਂ ਮੇਰੇ ਵੀਰੋ ਦੀ, ਪੀ ਕੇ ਲੱਸੀ ਲੁੱਸੀ ਤੇ ਆ ਗਏ। ਮੈਂ ਕਿਹਾ ਉਹਨੇ ਇੱਧਰ ਰਹਿੰਦੇ ਕੰਮ ਕੁੰਮ ਨਿਬੇੜ ਕੇ, ਬਾਕੀ ਗਰਮੀ ਹੋਈ ਪਈ ਬਾਹਲੀ ਬਈ। ਲਓ ਜੀ ਪਿਆਈ ਜਿਹੜਾ ਕਬੂਤਰ ਉੱਡ ਕੇ ਆਂਗਾ ਸੀ, ਮੰਨ ਕੇ ਚਲੋ ਉਹਨੂੰ ਪਾਣੀ ਮਾੜਾ ਮਾੜਾ। ਖੜ ਜਾ ਇੱਕ ਮਿੰਟ, ਇੱਕ ਮਿੰਟ, ਗਰਮੀ ਬਹੁਤ ਬਾਬੇ ਵਿੱਚ, ਖੜ ਜਾ। ਆਇਆ ਆਇਆ ਆਇਆ, ਲੈ ਖੰਡ। ਲਓ ਜੀ, ਕਰਾਂ ਤਾਂ ਚੁੰਝੇ ਹੀ ਲਵਾਉਣਗੇ ਪਹਿਲੇ ਪਹਿਲੇ ਤਾਂ ਆਪਾਂ ਤੁਹਾਨੂੰ ਪਤਾ ਹੀ ਹੈ। ਖੜ ਜਾ, ਆਇਆ ਖੰਡ, ਥੋੜਾ ਜਿਹਾ ਔਖਾ ਸੌਖਾ ਫੜਿਆ, ਕੋਈ ਦਿੱਕਤ ਨਹੀਂ। ਲਓ ਇਹ ਹੋ ਗਿਆ ਕਿੰਨਾ, ਦੋ, ਇੱਕ ਆ ਰਹੇਗਾ ਨਾ। ਅਰੇ ਟੂ ਟੌਰੀ ਟੂਸਾ, ਇਹ ਤਾਂ ਕੱਲਾ ਹੀ, ਇਹਨੂੰ ਤਾਂ ਹੀ ਪਿਆ ਦਿੰਦੇ ਆਪਾਂ। ਇੱਕ ਮਿੰਟ ਰੁਕੋ, ਇੱਥੋਂ ਚੱਕ ਕੇ ਕੌਲੀ। ਆਇਆ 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 ਬੇਟਾ, ਹਾਂ ਬਸ ਬਹੁਤ ਹੈ, ਓਕੇ ਹੋ ਗਈ ਰਿਪੋਰਟ। ਤੇ ਦੂਜੀਆਂ ਨੂੰ ਵੀ ਬਦਾਮ ਪਾਤੇ ਸੀ ਦਮਣੀ ਨੇ, ਇਹਨੂੰ ਵੀ, ਇਹਨੂੰ ਵੀ, ਇਹਨੂੰ ਵੀ, ਇਹਨੂੰ ਵੀ, ਇਹਨੂੰ ਛੱਡ ਦੇ ਖੁੱਡੇ 'ਚ। ਲਓ ਭਾਈ, ਆਹ ਕਬੂਤਰ ਕੱਢ ਲਿਆਂਦੇ, ਲਗਭਗ ਸੱਤ ਕਬੂਤਰ ਕੱਢ ਲਿਆਂਦੇ ਜਿਨ੍ਹਾਂ ਦੇ ਰੰਗ ਲਾਉਣਾ ਸੀਗਾ। ਮੈਂ ਫਿਰ ਦੂਜਿਆਂ ਨੂੰ ਦਾਣੇ ਪਾ ਦਿੰਨੇ ਆ ਜਾ ਕੇ। ਉਹਨੇ ਇੱਕ ਮਿੰਟ, ਦਾਣੇ ਪਾ ਰੱਖੇ ਨੇ ਟਰੇਆਂ 'ਚ, ਵੇਟ ਕਰੋ। ਤੇ ਗਰਮੀ ਜ਼ਿਆਦੇ ਆ ਬਾਬਿਓ ਅੱਜ। ਅੱਜ ਬਾਬਿਓ ਟੈਂਪਰੇਚਰ ਦਿਖਾ ਰਹੇ ਆ ਵੀ ਛਿਆਲੀ ਡਿਗਰੀ ਹੋ ਜਾਣਾ ਹੈ ਕਹਿੰਦੇ ਹਨਾ। ਬਾਕੀ ਦੇਖੋ ਕੀ ਬਣਦਾ। ਪਹਿਲਾਂ ਦਾਣੇ ਰੱਖੀਏ ਇਹਨਾਂ ਨੂੰ। ਤੇ ਉਹ ਕਬੂਤਰ ਕੱਢਣ ਦਾ ਕਾਰਨ ਕੀ ਆ ਬਈ? ਕਾਰਨ ਬਸ ਇਹੀ ਆ, ਮੁੜ ਕੇ ਰੱਜ ਜਾਣਗੇ ਦਾਣੇ ਨਾਲ ਯਾਰ, ਫਿਰ ਰੰਗ ਨਹੀਂ ਲਵਾਉਣਾ, ਗਲੱਛੀ ਜਾਣਗੇ, ਔਖੇ ਹੋਈ ਜਾਣਗੇ ਆਪਣੇ ਹੱਥਾਂ 'ਚ। ਤੇ ਭੁੱਖਿਆ ਜਾਨਵਰ ਦੇ ਵਧਗਾ ਸੌਖਾ ਟਰੀਟਮੈਂਟ ਹੋਇਆ ਜਿਹੜਾ ਵੀ ਕਰਨਾ ਹੋਵੇ ਕਿ ਨਹੀਂ। ਤੇ ਜਿਹੜੀਆਂ ਚਾਰ ਕਬੂਤਰੀਆਂ ਬਈ, ਚਾਰ ਨਹੀਂ ਸੱਚ, ਹਾਂ ਬਈ ਚਾਰ ਹੈ ਜਿਹਨਾਂ ਦੇ ਰੰਗ ਲਾਉਣੇ ਆ, ਉਹਨਾਂ ਦੇ ਆਪਾਂ ਫੇਰ ਲਾ ਦਿਆਂਗੇ ਕੱਲ ਨੂੰ ਕਿ ਅੱਜ ਸੱਤਾਂ ਦੇ ਲਾ ਦਿਆਂਗੇ, ਬਹੁਤ ਹੈ। ਤੇ ਦਾਣੇ ਦੇ ਤੇ ਰੱਖ, ਇਧਰੋਂ ਚੱਕ ਦਗੇ ਆਪਣੇ ਇੱਟ ਜੀ ਮੁਰੋਂ। ਕਬੂਤਰ ਸਾਰੇ ਅੰਦਰ ਆ ਬਈ ਟਾਈਮ ਨਾਲ ਹੀ, ਦਸ ਸਾਢੇ ਦਸ ਵਜੇ ਨੂੰ ਬਹਿ ਗਏ ਸੀਗੇ। ਸੁੱਕੇ ਕਬੂਤਰ ਸੀਗੇ। ਇੱਕ ਆਹ ਸੀਗਾ, ਦੋ ਤਿੰਨ ਚਾਰ ਪੰਜ, ਠੀਕ ਆ ਪੰਜ ਇਹ, ਤੇ ਸੱਤ ਰੰਗ ਲਾਉਣ ਵਾਲੇ। ਇੱਧਰ ਬੋਹਰ ਚੱਲ ਰਿਹਾ, ਨਾਲ ਨਾਲ ਤਾਸ਼ ਵੀ ਚੱਲ ਰਹੀ ਹੈ, ਲੜਾਈ ਲੜੂਈ ਪੂਰੀ ਚੱਲ ਰਹੀ ਹੈ ਆਪਦੇ ਸਿਰਾਂ ਤੇ ਹੁਣ ਇੱਕ ਦੂਜੇ ਨਾਲ ਹੈ। ਬਸ ਵੇਖੋ ਲੈ, ਹਾਂ ਬਲਜੀਤ ਦੇ ਪੱਤੇ ਯਾਰ, ਬਲਜੀਤ ਆ, ਬਲਜੀਤ ਹੈ। ਲਓ ਜੀ, ਤੇ ਥੋੜਾ ਥੋੜਾ ਵਾਟਰ ਹੋਰ ਪਿਆ ਅੱਗੇ। ਆਇਆ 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 ਪੁੱਤ, ਲੈ ਬਹੁਤਾ ਕਰਿਆ ਨਾ। ਆਇਆ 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 ਆਇਆ, ਖੰਡ ਟੂਸੇ ਡੰਡੇ ਵਾਲੀ ਬਾਗ ਕੇ ਬਾਗ ਕੇ, ਇਹ ਬਸ। ਆਇਆ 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 ਪੁੱਤ, ਖੱਬੇ ਟੂਸੇ ਵਾਲੀ, ਆਇਆ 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 ਆਇਆ। ਬਸ ਤੂੰ ਬਾਹਰ ਕੀ ਲੈਣ ਆਉਣਾ ਓਏ, ਖੜ ਜਾ ਇੱਕ ਮਿੰਟ, ਬਾਹਰ ਭੇੜਨੀ ਯਾਰ। ਕਿੰਨੇ ਹੋ ਗਏ ਬਈ? ਅੱਛਾ ਅੱਸੀ ਤੇ ਤੇਤੀ ਰਗੜ ਤਾਂ। ਚਲੋ ਭਾਈ ਹੁਣ ਚੱਲਦੇ ਆਂ ਨਹਾਉਣ ਨਹਿਰ ਤੇ, ਠੀਕ ਹੈ ਕਿ ਨਹੀਂ? ਅਕਸਰ ਗਰਮੀ ਜ਼ਿਆਦੇ ਹੈ, ਇੱਕ ਇਹ ਦਬਾਅ ਪਾਉਣ ਲੱਗ ਗਏ ਵੀ ਕਹਿੰਦੇ ਤੂੰ ਕੱਸੀ ਤੇ ਚੱਲਦਾ ਹੁਣ ਸਾਡੇ ਨਾਲ, ਠੀਕ ਹੈ। ਮੈਂ ਵੀ ਚੱਲ ਠੀਕ ਆ, ਹਜੇ ਕਬੂਤਰਾਂ ਨੇ ਪਾਣੀ ਨਹੀਂ ਖਿੱਚਿਆ ਸੀ ਬਈ, ਆਹ ਖਿੱਚ ਗਈ ਸੀ ਇਕੱਲੀ ਕਾਲੀ ਚੀਨੀ, ਉਹਨੂੰ ਬ- ਦਾਣੇ ਬਦਾਮ ਰੱਖ ਤੇ ਦਾਣੇ ਰੱਖ ਤੇ ਓਕੇ ਦੀ ਰਿਪੋਰਟ। ਇਹਨੇ ਵੀ ਨਹੀਂ ਖਿੱਚਿਆ ਹਜੇ, ਇਹਨਾਂ ਚੋਂ ਇੱਕ ਕਬੂਤਰੀ ਖਿੱਚ ਗਈ, ਸਾਨੂੰ ਪੰਜ ਸੱਤ ਐਮਐਲ ਹੋਰ ਮਾਰਿਆ ਉਹਦੀ, ਮੈਂ ਕੋਈ ਨਾ ਹੋਰ ਖਿੱਚ ਤੂੰ ਖੁੱਲਾ ਤੇ ਫੇਰ ਉਹ ਕਰਾਂਗੇ। ਤੇ ਇਹਨਾਂ ਦੇ ਰੰਗ ਵੀ ਹਜੇ ਆ ਕੇ ਲਾਵਾਂਗੇ, ਕੋਈ ਚੱਕਰ ਨਹੀਂ। ਤੇ ਆਇਓ ਚੱਲ ਗਏ ਫਿਰ ਬਈ। ਬਲਜੀਤ ਕੋਈ ਨਾ ਉੱਥੇ ਬਾਹਰ ਚ ਹੀ ਆਇਓ, ਫਿਰ ਉੱਥੋਂ ਬਾਅਦ ਚੜ੍ਹ ਚੱਲਾਂਗੇ ਬਈ ਛੇਤੀ ਛੇਤੀ। ਚੱਲ ਬੇ ਜੀ, ਕਹਿੰਦੇ ਜਿਵੇਂ ਐ ਲੱਗਦਾ ਪੈਟਰੋਲ ਦਾ ਫੰਬਾ ਲਾ ਕੇ ਛੱਡੇ ਹੁੰਦੇ ਆ ਮੁੰਡੇ, ਵੇਖੋ ਜਾਂਦੇ ਕਹਿੰਦੇ ਅੱਗ ਵਾਂਗੂ, ਕਿਉਂਕਿ ਗਾਂਹ ਪਾਣੀ ਹੁੰਦਾ ਖੁੱਲਾ, ਜਿਵੇਂ ਕਬੂਤਰਾਂ ਨੇ ਪਾਣੀ ਵੇਖ ਕੇ ਮਨ ਮਾੜਾ ਹੁੰਦਾ, ਉਹੀ ਹਿਸਾਬ ਸਾਡਾ ਹੈ। ਪਾਣੀ ਵੇਖ ਕੇ ਬਸ ਐ ਨਾ ਜੀ ਭੈੜਾ ਹੋਇਆ ਵੀ ਛਾਲ ਮਾਰ ਕੇ ਸਿੱਧੀ ਵਿੱਚ ਲੱਤਾਂ ਜੋੜ ਕੇ ਚੱਲਦੇ ਆ। ਬਸ ਲਗਭਗ ਆਪਾਂ ਨੂੰ ਕਿੰਨਾ ਸਫ਼ਰ ਕਰਨਾ ਪੈਂਦਾ, ਦੋ ਚਾਰ ਪੰਜ ਛੇ ਕਿਲੋਮੀਟਰ ਤਾਂ ਜਾਂਦੇ ਆਪਾਂ ਨਾ, ਛੇ ਕਿਲੋਮੀਟਰ ਜਾਂਦੇ ਆ ਵੀ ਘੱਟੋ ਘੱਟ ਅਸੀਂ ਨਹਾਉਣ।
ਭਾਈ ਭੇੜ ਦੀ ਅੜ ਗਈ।
ਇਹਨੂੰ ਸ਼ਾਮੇ ਕਰਾਈ ਦੇ ਬਲਜੀਤ, ਚੱਕ ਕੇ ਕਰਾਈ ਇਹਨੂੰ, ਸ਼ਾਮੇ ਚੱਕ ਕੇ ਕਰੋ ਇਹਨੂੰ, ਸ਼ਾਮੇ ਕਰੋ।
ਮੂੰਹ
ਲਓ ਜੀ, ਪਤਾ ਨਹੀਂ ਲੈਦਰ ਲੂਦਰ ਅੜ ਗਏ, ਬ੍ਰੇਕ ਅੜ ਗਈ, ਕੀ ਅੜ ਗਿਆ। ਸਾਡੀ ਕਿਸਮਤ ਦੀ ਮਾੜੇ ਤੁਹਾਨੂੰ ਦੱਸਿਆ, ਜਿਵੇਂ ਮੌਕੇ ਤੱਕ ਸਾਡਾ ਕੰਮ ਹੁੰਦਾ ਹੁੰਦਾ, ਉਹ ਕੱਸੀ ਸਾਹਮਣੇ ਦਿਸੀ ਜਾਂਦੇ ਹੁਣ ਸਾਨੂੰ ਆ ਬਗਾਨੇ ਬਣ ਖੜਿਆ।
ਹੁਣ ਰੋਡ ਕਿਵੇਂ ਨਹੀਂ ਲਿਜਾ ਸਕਦੇ, ਰੌਲਾ ਹੀ ਹੋਇਆ ਪਿਆ।
ਇਹਨੂੰ ਕਹਿੰਦੇ ਆ ਜੀ ਲੱਕ ਹੈ, ਕਿਸਮਤ। ਲੱਕ ਦੂਜਾ ਨਹੀਂ ਕਹਿੰਦੇ, ਆਹ ਵਾਲਾ ਲੱਕ ਨਹੀਂ, ਦੂਜਾ ਹਾਂ ਲਓ ਜੀ ਦੇਖੋ, ਇਹ ਹਾਲ ਹੁੰਦਾ ਸਾਡੇ ਨਾਲ ਹੈ।
ਲੱਕ ਹਿੱਲਿਆ ਮੈਂ ਚਾਚੇ ਨੂੰ ਜਾਂਦੀ ਆ।
ਹੁਣ ਇੱਥੋਂ ਬਾਈ ਨੂੰ ਕਿਸ ਨੂੰ ਆਖਿਆ ਵੀ ਬਾਈ ਤੂੰ ਘਰੋਂ ਚਾਬੀ ਚੂਬੀ ਲਿਆ।
ਉਹ ਟੁੱਟ ਗਈ ਨਾ ਪੱਤੀ, ਉਹ ਵਿੱਚ ਅੜ ਗਈ ਆ, ਵੇਰ ਚੜ ਗਈ ਪਤਾ ਨਹੀਂ ਥੱਲੇ ਵੇਖ ਤੂੰ।
ਉਹੀ ਤਾਂ ਗੱਲ ਹੈ ਨਾ ਬਈ, ਉਹ ਮੈਂ ਦੇਖ ਲਈ। ਲਓ ਬਾਬਿਓ, ਨਾਲੋਂ ਕੱਸੀਆਂ ਤੇ। ਹਾਂਜੀ, ਕਿੱਦਾਂ ਫੀਲ ਹੋ ਰਿਹਾ ਹੈ?
ਬਹੁਤ ਅੱਛਾ ਜੀ।
ਬਹੁਤ ਵਧੀਆ। ਦੇਖੋ ਆਹ ਕੰਮ ਹੋ ਗਿਆ ਬਈ।
ਬਲਜੀ ਮੂਕੇ ਮਾਕੇ ਬੰਨ ਕੇ ਲਿਆ ਬਲਜੀ ਤੇ,
ਇੱਥੋਂ ਆ ਇੱਥੋਂ ਆ ਪੱਤੀ ਹੈ ਨਾ, ਉਹ ਪਤਾ ਨਹੀਂ ਕਿੱਥੇ ਤੁਹਾਨੂੰ ਦੀਦਾ ਕਿ ਨਹੀਂ ਯਾਰ, ਪਤਾ ਨਹੀਂ।
ਪੰਗਰ ਕੇ ਬਾਹਰ ਆ ਗਈ, ਗਰਮੀ ਵਾਲੀ ਆਈ,
ਆਹ ਦੇਖੋ, ਗਰਮੀ ਬਾਹਲੀ ਸੀ, ਬੁਰਾ ਹਾਲ ਹੋ ਗਿਆ।
ਬਲਜੀ ਦੇ ਮੁੱਕੇ ਮਾਕੇ ਬੰਨ ਕੇ ਵੀ ਲੋ ਵੱਜੋ ਆਉਂਦੇ ਨੇ ਮੇਰੇ।
ਇੰਨੀ ਜ਼ਿਆਦਾ ਗਰਮੀ ਚ ਨਹਾਉਣ ਆਏ ਸੀ।
ਮਾੜੀ ਹੋਈ ਯਾਰ, ਸਾਨੂੰ ਐ ਸੀ ਟਾਈਮ ਨਾਲ ਘਰੇ ਮੁੜਾਂਗੇ। ਚਲੋ ਕੋਈ ਨਾ, ਕੀਤਾ ਫੋਨ ਫਾਨ, ਜੇ ਕੋਈ ਹੱਲ ਹੋਇਆ ਤਾਂ। ਬੈਠੇ ਆ ਬਈ ਹੁਣ, ਠੀਕ ਹੈ ਕਿ ਨਹੀਂ?
ਉਹਦੇ ਕੋਲ ਤਾਂ ਮੋਟਰਸਾਈਕਲ ਹੀ ਹੈ ਨਹੀਂ ਮੁੰਡੇ ਕੋਲੇ।
ਕੰਮ ਵਿਚਰ ਗਿਆ ਬਈ, ਵੈਲਡ ਹੋ ਗਿਆ।
ਉਹ ਕੱਢਣਾ ਪਊ ਬਈ ਇਹ ਹਜੇ ਸਾਰਾ ਕੱਢਣਾ ਪਊ।
ਮੰਨ ਭਾਵੇਂ ਨਾ ਮੰਨ, ਖੜ ਜੋ, ਕੰਮ ਵਿਚਰ ਗਿਆ। ਅੱਲਾ
ਇੱਥੇ ਪਿਆ ਸੀ।
ਜੱਗ ਦਾ ਕਦੋਂ ਲੱਗ ਕਿਤੇ ਲਿਆਂਦਾ, ਕੀ ਲਿਆਂਦਾ ਰਾੜ ਜੀ?
ਕੱਸੀ ਤੇ ਆਉਣਾ ਪਿਆ ਮਹਿੰਗਾ।
ਨਹੀਂ ਆਈ ਮੈਂ ਕਿਹਾ
ਹਾਂ ਵੇਖੋ ਕਿੱਥੋਂ ਕਿੱਥੋਂ
ਮਿਸਤਰੀ ਕਿਵੇਂ ਮਟੇ ਪਏ
ਚੱਲ
ਮਿਸਤਰੀ ਵੀ ਲਿਆਂਦਾ ਬਾਦਲ ਤੋਂ, ਸਾਡਾ ਸੀਨੀਅਰ ਮਿਸਤਰੀ, ਉਹ ਬੰਦਾ ਲੈ ਕੇ ਆਇਆ ਵਿਚਾਰਾ ਪਿੰਡੋਂ ਸਪੈਸ਼ਲ, ਠੀਕ ਹੈ ਕਿ ਨਹੀਂ?
ਬਾਈ ਤੂੰ ਪਹਿਲਾਂ ਤੋਂ ਹੀ ਲੰਗ, ਮੈਂ ਪਹਿਲਾਂ ਤਾਂ ਨਹੀਂ ਮਾਰਦਾ ਸੀ ਯਾਰ।
ਚਲੋ
ਨਹੀਂ ਬਈ, ਖੜ ਗਈਆਂ ਇਹ ਲੱਤਾਂ। ਜਦੋਂ ਜਨਮ ਸੀ
ਬਾਅਦ ਚ ਮਾਰਨ ਲੱਗਿਆ ਨਾ।
ਬਾਹਲਾ ਬੁਰਾ ਹਾਲ ਹੋਇਆ ਪਿਆ ਬਾਈ ਯਾਰ।
ਪਹਿਲਾਂ ਤਾਂ ਮੈਨੂੰ ਇੱਕ ਵਾਰੀ ਕਈ ਵਾਰ ਮਿਲਦਾ ਰਿਹਾ।
ਪਾ ਪਾ ਰਬੜ ਜੀ ਵਿੱਚ
ਪਾ ਵੀਡੀਓ ਇਹਦੀ, ਪਾ ਪਾ ਇਹਦੀ ਵੀਡੀਓ ਪਾ ਇਹਦੀ,
ਪਾਈ ਜਾਂਦੇ ਵੀਡੀਓ ਸਾਰਿਆਂ ਦੀ ਪਾਈ ਨੇ ਆਪਾਂ,
ਆ ਪਾਰਕ ਦੀ ਵੀ ਉਹਦੇ ਵਿੱਚ।
ਕੋਈ ਨਾ।
ਪਾ ਪਾ ਵੀਡੀਓ। ਪਹਿਲਾਂ ਇਹ ਟਾਇਰ ਖੋਲੀ ਜਾਂਦਾ ਸੀਗਾ।
ਇਹ ਪਾਰਕ ਦਾ ਬਾਈਕ ਆ, ਬਾਈ ਨੇ ਬਹੁਤ ਮਦਦ ਕੀਤੀ, ਚਾਬੀਆਂ ਲਿਆ ਕੇ ਦਿੱਤੀਆਂ, ਪਾਣੀ ਲਿਆ ਕੇ ਦਿੱਤਾ, ਠੀਕ ਹੈ।
ਮੇਰੀ ਗੱਲ ਸੁਣ ਬਾਈ ਯਾਰ, ਬਾਈ ਮੋਟਰਸਾਈਕਲ ਮੈਂ ਇੱਥੇ ਠਾਲਤਾ, ਠੀਕ ਹੈ, ਇਹ ਟਾਇਰ ਖੋਲੀ ਜਾਂਦਾ, ਹੁਣ ਇਸੇ ਤੋਂ ਕਿੱਥੋਂ ਪਾਊ?
ਬਾਈ ਸਾਨੂੰ ਚਾਹ ਪਈ, ਬ੍ਰੈਡ ਖਵਾਏ, ਪਕੌੜੇ ਖਵਾਏ।
ਹਾਂ, ਤੂੰ ਟਾਇਰ ਨੂੰ ਹੱਥ ਕਿਵੇਂ ਲਾਇਆ ਬਾਈ, ਦੱਸ ਕਰਾਂ।
ਉਹ ਫਿਰ ਲੀੜੇ ਤਾਂ ਨਹੀਂ ਗਿੱਲੇ ਕਰਨੇ।
ਸੁੱਕ ਜਾਣ ਲੀੜੇ ਕੀ ਹੁੰਦਾ।
ਲਓ ਜੀ, ਫਾਈਨਲੀ ਮੋਟਰਸਾਈਕਲ ਕਰਤਾ ਠੀਕ, ਬਹੁਤ ਮਿਹਨਤ ਲੱਗੀ ਜੀ, ਠੀਕ ਹੈ ਕਿ ਨਹੀਂ? ਘੱਟੋ ਘੱਟ ਦਸ ਜਣਿਆਂ ਨੇ ਰਲ ਕੇ ਮੋਟਰਸਾਈਕਲ ਠੀਕ ਕੀਤਾ।
ਜਲਦੀ ਜਲਦੀ ਉੱਥੇ ਸੂਰਜ ਨਾਲ ਪਰਚਾ ਵੀ ਪਵਾ ਲਿਆ ਜੀ।
ਹਾਂ, ਜਲਦੀ ਜਲਦੀ ਸੂਏ ਚ ਨਵਾ ਨਹਾ ਕੇ ਤੇ ਪਰਚਾ ਹੀ ਪਾਉਣਾ, ਸਹੀ ਗੱਲ ਆ ਸੀ। ਚਲੋ ਜੀ, ਹੁਣ ਜਿਹੜੀਆਂ ਚਾਬੀਆਂ ਲਿਆਂਦੀਆਂ ਸੀਗੀਆਂ ਉਹਨਾਂ ਦੀਆਂ, ਉਹ ਢਾਣੀ ਚ ਸਾਹਮਣੇ ਹਨਾ, ਤੇ ਉਹਨਾਂ ਦਾ ਚਾਬੀਆਂ ਫੜਾਇਆ ਕਿ ਉਹ ਮਿਸਤਰੀ ਦੇ ਦੂਜਾ ਸ਼ੋਰ ਪਿੰਡ ਨੂੰ ਮੋੜ ਤੇ। ਤੇ ਅਸੀਂ ਹਜੇ ਵੀ ਬੇਸ਼ਰਮ ਕੱਸੀ ਤੇ ਨਹਾਉਣ ਜਾਵਾਂਗੇ। ਲੈ ਤੂੰ ਪਹਿਲਾਂ ਇੱਥੇ ਚਾਰ ਪੰਜ ਹਾਂ ਬੇਸ਼ਰਮ ਹੋਣੀ ਚਾਹੀਦੀ ਹੈ।
ਸ਼ਰਮ ਹੋਣੇ ਚਾਹੀਦੇ ਜੀ, ਬੇਸ਼ਰਮ।
ਬੇਸ਼ਰਮ ਨਹੀਂ, ਇਹਨੂੰ ਆਖਦੇ ਆ ਸਬਰ, ਸਬਰ ਵਾਲਾ ਜੀ, ਸਬਰ ਦਾ ਬੰਨ ਟੁੱਟਦਾ ਹੀ ਨਹੀਂ ਸਾਡਾ। ਇੱਧਰ ਮੋੜ। ਲਓ ਜੀ, ਪਹੁੰਚ ਗਏ। ਉੱਥੇ ਕੋਈ ਨਹਾ ਹੀ ਨਹੀਂ ਰਿਹਾ ਅੱਜ, ਕੀ ਗੱਲ ਆ ਯਾਰ?
ਉਹ ਤਾਂ ਦਿਲ ਨਹੀਂ ਵਗਦਾ ਕਿਤੇ, ਦਿਲ ਨਹੀਂ ਵਗਦਾ ਕਿਤੇ।
ਹੈ ਹੈ ਸੱਚੀ?
ਪਾਣੀ ਬਾਹਲਾ ਅੱਜ ਭੈਣ ਚੋਦ ਦਾ ਵੇਖ ਤਾਂ ਲੈ।
ਚੱਲ ਕੋਈ ਗੱਲ ਨਹੀਂ, ਪਹੁੰਚ ਗਏ ਬਾਬੇ। ਉਹ ਇੰਨੀਆਂ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਅਕਸਰ ਮਿਹਨਤ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਤੇ ਬਸ ਛੇਤੀ ਛੇਤੀ ਨਹਾ ਕੇ ਹੁਣ ਤੇ ਉਹ ਤੋਂ ਬਾਅਦ ਘਰ ਨੂੰ ਜਾਣਾ, ਕਿਉਂ ਪਹਿਲਾਂ ਹੀ ਬਹੁਤ ਜ਼ਿਆਦਾ ਲੇਟ ਹੋ ਗਿਆ ਸੀ। ਪਰ ਵੀਡੀਓ ਵੀਡੀਓ ਨਹੀਂ ਬਣਦੀ ਤੇ ਲੀੜੇ ਲੂੜੇ ਲਾ ਕੇ ਤੇ ਮਾਰਨ ਦੋ ਸਾਲਾਂ ਵਿੱਚ ਸਾਨੂੰ। ਇੱਕ ਹੁਣ ਮੇਰਾ ਵੀ ਰੱਖ ਦਿਓ।
ਲੈ ਆਉਣ ਦੇ ਕਰੇ ਛਾਲ। ਓਏ ਹੈਲੋ।
ਆ ਜਾ ਆ ਜਾ ਆ ਜਾ। ਹੈ ਲੈ ਆ ਜਾ। ਖੜਨਾ ਕੀ ਆਣ ਮੇਰੇ ਨਾਲ ਨਹੀਂ ਮਾੜਾ, ਆ ਜਾ। ਤੂੰ ਤਾਂ ਅਮਲੀ ਬੰਦਾ ਸਮਾਨ ਖਾਣਾ ਨਾ ਵਾ ਯਾਰ। ਹਾਂ ਮ- ਤੂੰ ਹੀ ਹੈ। ਲਓ ਜੀ, ਦੋ ਚੋਬਰ ਹੋਰ ਆ ਗਏ। ਆ ਜਾਓ ਆ ਜਾਓ। ਆ ਬੱਲੇ ਤੇਰੇ। ਲੈ ਵੀ ਇੱਕ ਰਹਿ ਗਿਆ ਲਾਲ ਸ਼ਰਟ ਵਾਲਾ। ਆ ਜਾ ਆ ਜਾ, ਤੂੰ ਆ ਜਾ। ਆ ਬੱਲੇ, ਆ ਜਾ ਤੂੰ ਵੀ।
ਐ ਮੂਡ ਜਾ ਬਣਾ ਕੇ ਆਉਣ ਦੇ, ਜਾ ਛੱਡ ਦੇ ਹੁਣ, ਵੇਖੀ ਹੋਊਗਾ, ਚੱਲ।
ਛੱਡ ਦੇ ਛੱਡ ਦੇ ਛੱਡ ਦੇ।
ਚੱਲ ਚੱਲ ਚੱਲ।
ਚੱਲ ਚੱਲ ਬਸ ਚੱਲ, ਜਾਣ ਦੇ ਜਾਣ ਦੇ। ਆਏ ਓਏ ਚੱਲ ਮਾਹੀ ਮਰਾਈ ਛਾਲ ਓਏ। ਇੰਨੇ ਕੰਮ ਹੈ। ਲੈ ਛਾਲ ਮਾਰ ਹੀ ਗਿਆ ਬਾਬਾ ਤੂੰ, ਛਾਲ ਮਾਰ ਗਿਆ ਬਹੁਤ ਤਕੜਾ। ਮਹਾ ਮਾਰੀ ਆ। ਅੱਧੇ ਘੰਟੇ ਦੀ ਵੀਡੀਓ ਬਣਾ ਕੇ ਨਾ, ਅੱਧੇ ਘੰਟੇ ਦੀ ਵੀਡੀਓ ਇੱਕ ਵਾਰੀ ਛਾਲ ਵੱਜੀ ਆਪਾਂ ਤੋਂ। ਹਾਂ ਰੱਖਦਾ ਮੂੰਹ ਬਾ, ਠੀਕ ਹੈ, ਓਕੇ ਹੈ। ਮਾਲੀ ਦਾ ਮਰੂਆ ਡੇਕ ਕੇ ਆਹ ਕਹਣਾ ਪਾੜ ਕੇ ਪੈਰ ਜਾਏ।
ਥੱਲੇ ਆ ਡਲੇ ਆ। ਮੇਰੇ ਨਹੀਂ ਵੱਜੇ।
ਤੇਰਾ ਬਾਈ ਵੱਧ ਹੈ।
ਖੜ ਜਾ ਇੱਕ ਮਿੰਟ।
ਬਲਜੀਤ ਬਲ ਬਲਜੀਤ ਮੁੜਿਆ ਆਉਂਦਾ ਏ। ਬਲਜੀਤ
ਭਰਾਵਾ, ਨਛੱਤਰ ਗਿੱਲ ਦਾ ਗਾਣਾ ਯਾਦ ਆ ਗਿਆ।
ਕਿਹੜਾ ਆਇਆ ਯਾਰ? ਥੱਲੇ ਆਇਆ ਬੰਦਿਆਂ ਨੂੰ ਰਹਿਣ ਦੇ, ਬਹੁਤ ਤਗੜਾ ਹੈ।
ਚਲੋ ਮੈਂ ਕਿੱਥੇ ਬੈਠੂਗਾ?
ਆਏ ਜਾਂਦੀ ਹੈ।
ਮੈਂ ਕਿੱਥੇ ਬੈਠੂਗਾ? ਨਾ ਚਲੋ ਚਾ- ਮੈਨੂੰ ਬਾਹਰ ਇੱਕ ਨਹੀਂ ਪੈਂਦੀ, ਨਹੀਂ ਪੈਂਦੀ।
ਸਾਈਡ ਤੇ ਲਾ ਲਓ।
ਓਏ ਓ ਜਾ ਓਏ। ਮਿੰਟ, ਮੇਰੀ ਮਾੜੀ ਥੱਲੇ ਟੇਗੀ। ਹਾਂ ਚਲੋ ਹੁਣ ਟੇਗੀ, ਹੁਣ ਨਹੀਂ ਦਵਾਲ ਜਾਣੇ ਆ। ਬਾਏ ਬਾਏ, ਅਲਵਿਦਾ ਕੱਸੀ ਨੂੰ, ਜਿਉਂਦੇ ਰਹੇ, ਮਿਲਾਂਗੇ ਲੱਖ ਵਾਰੀ। ਆ ਗਏ ਜੀ ਘਰੇ। ਕਰੇ ਕੋਲ ਖੋਲਾਂ ਲੋਕ ਲੋਕ ਮੈਂ ਸ਼ੀਸ਼ੀ ਫਰੂਟ ਬੀਅਰ ਬਾਬਿਓ। ਗਰਮੀ ਜ਼ਿਆਦਾ ਸੀ ਇਸ ਲਈ ਮੈਂ ਇੱਕ ਮੇਰੀ ਇੱਕ ਗੱਲ ਮਾੜੀ ਆ ਨਾ ਵੀ ਤੁਰ ਕੇ ਇੰਨੀ ਵਾਟ ਨਾ ਘਰ ਤੋਂ ਹਨਾ, ਗਰਮੀ ਜੁਮਾ ਇਦਾਂ ਉਦੋਂ ਨੂੰ ਤੱਤੀ ਹੋ ਜਾਂਦੀ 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 ਸੀ। ਦਿਮਾਗ ਤਾਂ ਹਿੱਲਿਆ ਹੀ ਆਪਣਾ। ਬਾਕੀ ਬੈਂਕ ਬੈਲੈਂਸ ਬਾਹਲਾ ਆਪਣੇ ਕੋਲੇ, ਪਤਾ ਨਹੀਂ ਕਿੰਨੇ ਤੀਹ ਕੁ ਕਰੋੜ ਰੁਪਇਆ, ਤੀਹ ਪੈਂਤੀ ਕਰੋੜ ਰੁਪਇਆ ਰਹਿ ਗਿਆ ਆਪਣੇ ਅਕਾਊਂਟ 'ਚੋਂ। ਮੈਂ ਸਕਰੀਨਸ਼ਾਟ ਐਡ ਕਰਦਾ ਤੁਹਾਨੂੰ ਕਿੰਨੇ ਰੁਪਏ ਰਹਿ ਗਏ। ਇੰਨੀ ਗਰੀਬੀ ਤਾਂ ਕਦੇ ਆਈ ਨਹੀਂ ਯਾਰ। ਇਹ ਤਾਂ ਮਾਲਕ ਦੇ ਏਸੀ ਕਿਰਪਾ ਸੀ ਨਾ, ਜੇਬ ਖਾਲੀ ਹੋਣ ਤੋਂ ਪਹਿਲਾਂ ਹੀ ਭਰ ਜਾਂਦੀ ਸੀਗੀ। ਲਓ ਜੀ ਰੱਖੇ ਬਦਾਮ ਜਿਹੜੇ ਕਬੂਤਰ ਰਹਿ ਗਏ ਸੀ ਆਪਣਾ, ਠੀਕ ਆ। ਇੱਕ ਮਿੰਟ, ਪਹਿਲਾਂ ਤਾਂ ਰੱਖੋ ਹਰੇ ਟੂਸੇ ਟੋਰੀ ਵਾਲੀ ਨੂੰ, ਆਇਆ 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 ਪੁੱਤ। ਉਹਦਾ ਰੱਖ ਦੇ ਸੱਜੇ ਗੁਲਾਬੀ ਟੂਸੇ ਵਾਲੇ ਨੂੰ, ਠੀਕ ਹੈ। ਉਦੋਂ ਬਾਅਦ ਰੱਖ ਦੇ ਖੱਬੇ ਗੁਲਾਬੀ ਟੂਸੇ ਵਾਲੇ ਨੂੰ, ਤੇ ਉਦੋਂ ਬਾਅਦ ਰੱਖ ਦਈਏ ਟੂਸੇ ਡੰਡੇ ਵਾਲੀ ਨੂੰ, ਠੀਕ ਹੈ। ਆਇਓ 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 ਪੁੱਤ, ਇਹਨੂੰ ਖਾਣ ਦਿਓ ਨੇ ਮਾੜਾ ਮੋਟਾ। ਆਹ ਲਾਈਟਾਂ ਲੂਟਾਂ ਛੱਡਦੇ ਪੂਰਾ ਚੰਨ ਪੈ ਜੇ ਅੰਦਰ। ਤੇ ਲੇਟ ਹੋ ਗਏ ਕਾਫੀ ਵੀ ਇਹਨਾਂ ਨਹਾਉਣ ਕਰਕੇ, ਫਿਰ ਉਹ ਯਾਰ ਕਹਿੰਦੇ ਵੀ ਆਇਆ ਨਹਾਉਣ ਚੱਲਦੇ, ਪਰ ਮੰਨਣੀ ਪੈਂਦੀ ਗੱਲ ਹਨਾ। ਤੇ ਵੈਸੇ ਪਹਿਲ ਦੇ ਆਧਾਰ ਤੇ ਆਪਾਂ ਨੂੰ ਕਬੂਤਰਾਂ ਨੂੰ ਬਦਾਮ ਪਾ ਕੇ ਜਾਣੇ ਚਾਹੀਦੇ ਸੀਗੇ, ਪਰ ਤੁਹਾਨੂੰ ਪਤਾ ਵੀ ਪਹਿਲਾਂ ਮੈਂ ਜਾਂਦਾ ਹੀ ਨਹੀਂ ਹੁੰਦਾ ਸੀਗਾ, ਠੀਕ ਆ। ਹੁਣ ਆਪਣੇ ਤੋਂ ਚਿੱਤ ਜਾਣਾ ਥੋੜਾ ਚੱਲਿਆ ਹੋਇਆ ਮਨ ਜਾ ਯਾਰ ਹਨਾ, ਵੀ ਉਹ ਗੱਲ ਜੀ ਨਹੀਂ ਮਾਰ ਰਹੀ ਹੋਊਗਾ ਨਹੀਂ, ਤਾਂ ਕਰਕੇ ਮੈਂ ਚੱਲ ਕੋਈ ਨਾ ਚੱਲਦੇ ਆ ਨਹਾਉਣ, ਇਹਨਾਂ ਨੂੰ ਕੀ ਹੁੰਦਾ ਆ ਕੇ ਪਾ ਦਿਆਂਗੇ। ਤੇ ਹਜੇ ਉਹ ਕਬੂਤਰਾਂ ਰੰਗ ਲਾਉਣਾ ਸੱਚ ਬਈ, ਤੇ ਉਹਦੀ ਦਾਣੇ ਵੀ ਪਾ ਦਈਏ ਵੀ ਇਹਨਾਂ ਨੂੰ ਜਿੰਨੇ ਜਿੰਨੇ ਖਾਣਗੇ। ਇੱਕ ਮਿੰਟ ਰੁਕੋ, ਇਹ ਆਪਾਂ ਐਂ ਕਰਦੇ ਆ ਯਾਰ, ਤਿੰਨੇ ਕਬੂਤਰ ਇੱਕ ਥਾਂ ਕਰ ਦਿੰਨੇ ਆ, ਖੜ੍ਹ ਜਾਓ। ਲਓ ਜੀ, ਇਹਨਾਂ ਨੂੰ ਇੱਕ ਥਾਂ ਕਰਤਾ ਤੇ ਕਬੂਤਰ ਨੂੰ ਅੱਡ ਪਾ ਦਿਆਂਗੇ ਆਪਣੇ ਹਨਾ, ਥੋੜੇ ਹੋਰ ਪਾ ਦਾਂਗੇ। ਚੱਲ ਇੰਨੇ ਤਾਂ ਬਹੁਤ, ਬਾਹਲੇ ਤਾਂ ਖਾਣੇ ਵੀ ਨਹੀਂ ਇਹਨਾਂ ਨੇ। ਹਾਂ ਸ਼ੇਰਾ, ਤੂੰ ਵੀ ਖਾ ਲਾ, ਆਇਆ ਆਇਆ ਆਇਆ। ਲਓ, ਇੰਨੇ ਕਿਹੜੇ ਖਾਣੇ ਆ ਬਸ। ਤੇ ਹਜੇ ਤੱਕ ਯਾਰ ਤਾਂ ਨਹੀਂ ਆਇਆ ਹਣੀ, ਤੇ ਰੰਗ ਲਾਉਣਾ ਕਬੂਤਰਾਂ ਦੇ ਆਪਾਂ। ਲਓ ਜੀ, ਕਰਤਾ ਕੰਮ ਸਟਾਰਟ ਰੰਗ ਲਾਉਣ ਵਾਲਾ ਵੀ, ਠੀਕ ਆ। ਪਹਿਲਾ ਪੱਠਾ ਫੜ ਲਿਆ ਖੱਟੀਆਂ ਅੱਖਾਂ ਦਾ, ਜਿਵੇਂ ਜਿਵੇਂ ਛੋਟੇ ਹੁੰਦੇ ਹੁੰਦੇ ਦੇ ਰੰਗ ਸੀਗਾ ਸੇਮ ਉਹੀ ਰੰਗ ਲਾਉਣਾ। ਇਹਦੀ ਹੁੰਦੀ ਸੀ ਇਕੱਲੀ ਗੁਲਾਬੀ ਟੋਰੀ। ਲਓ ਜੀ, ਤੇ ਦੂਜੇ ਜਾਨਵਰ ਦੇ ਕਰਨ ਲੱਗ ਗਏ। ਇਹਦਾ ਕਰਤਾ ਜੀ ਇੱਕ ਗੁਲਾਬੀ ਟੂਸਾ ਸੱਜਾ। ਇਹਦੇ ਕਰਦੇ ਆ ਇੱਕ ਹੋਰ ਲਿਆਂਦਾ ਜਾਨਵਰ, ਸੱਜੀ ਗੁਲਾਬੀ ਬਗਲ ਜੀ, ਜਿਹੜੀ ਕੱਲ ਕਬੂਤਰੀ ਹਰੀ ਆ ਉੱਥੇ ਹਨਾ, ਉਹਦਾ ਭਰਾ ਇਹ। ਕਰਤੀ ਜੀ ਗੁਲਾਬੀ ਬਗਲ, ਰਾਈਟ ਗੁਲਾਬੀ ਬਗਲ ਹੈ, ਸੱਜੀ ਨੂੰ ਰਾਈਟ ਦਾ ਕੀ ਬਣਦਾ, ਹੀ ਬਣਦੀ ਹੁੰਦੀ ਗੱਲ ਜੀ ਬਸ ਇਹ। ਲਓ ਜੀ, ਇਹਦਾ ਕਰਤਾ ਗੁਲਾਬੀ ਫੂੰਜਾ। ਤੇ ਇੱਕ ਇੱਕ ਥਾਈਂ ਹੋਰ ਵੀ ਰੰਗ ਲਾਉਣੇ ਇਹਨਾਂ ਦੇ, ਕੇਰਾਂ ਇੱਕ ਇੱਕ ਥਾਂ ਲਾ ਕੇ ਛੱਡ ਦਿੰਨੇ ਆ, ਤੇ ਬਾਅਦ ਚ ਫਿਰ ਉਦੋਂ ਨੂੰ ਸੁੱਕ ਸੱਕ ਜਾਂਦਾ, ਨਾਲੇ ਥੋੜਾ ਕਬੂਤਰ ਰਿਲੈਕਸ ਹੋ ਜਾਂਦਾ ਹੈਗਾ। ਲਓ ਜੀ, ਇੱਕ ਦਾ ਹੋਰ ਕਰਤਾ ਸੱਜਾ ਗੁਲਾਬੀ ਟੂਸਾ। ਬਾਕੀ ਕਿਹੜਾ ਰੰਗ ਲਾ ਕੇ ਸਾਰਿਆਂ ਦੇ ਰੰਗ ਤੁਹਾਨੂੰ ਖੁੱਡੇ ਛੱਡ ਕੇ ਦਿਖਾਵਾਂਗਾ। ਇਹਦਾ ਕਰਤਾ ਹਰਾ ਫੂੰਜਾ ਸਾਰਾ, ਪਹਿਲਾ ਕਬੂਤਰ ਮੈਨੂੰ ਲੱਗਦਾ ਜਿਹਦਾ ਹਰਾ ਫੂੰਜਾ।
ਚੱਕਰ ਆਉਣ ਲੱਗ ਜਾਂਦਾ ਬੂਟਾਂ ਲੱਗ
ਹਾਂ ਕੋਈ ਨਾ, ਤੈਨੂੰ ਆਕਸੀਜਨ ਦਾ ਸਿਲੰਡਰ ਲੈ ਕੇ ਦਿੰਦੇ ਇੱਥੇ, ਕਰਦੇ ਹਾਂ ਹੱਲ ਤੇਰਾ ਵੀ ਅਸੀਂ। ਤੇ ਇੱਕ ਇਹ ਪੱਠੇ ਦਾ ਕਰਤਾ ਸੱਜਾ ਹਰਾ ਟੂਸਾ। ਤੇ ਲਾਤਾ ਇਧਰ ਸਾਰੇ ਕਬੂਤਰਾਂ ਦੇ ਰੰਗ। ਇਹਨਾਂ ਦਾ ਰੰਗ ਦਿਖਾਵਾਂਗੇ ਯਾਰ ਤੁਹਾਨੂੰ, ਜਾਂ ਤਾਂ ਕੱਲ ਨੂੰ ਵਿਖਾ ਦਿਆਂਗੇ ਨਾ ਯਾਰ, ਮੰਨ ਕੇ ਚੱਲ ਅੱਜ ਤਾਂ ਹਨੇਰਾ ਜਿਹਾ ਹੋ ਗਿਆ। ਤੇ ਜਿਹੜੇ ਬਦਾਮ ਰਹਿੰਦੇ ਸੀਗੇ ਕਿੰਨੇ ਆ ਬਾ ਕੋਈ ਨਾ, ਗਿਣਨ ਦੀ ਲੋੜ ਨਹੀਂ, ਜਿੰਨੇ ਬਦਾਮ ਰਹਿੰਦੇ ਆ ਸਾਰੇ ਕੱਟ ਕੇ ਛਿੱਲ ਛਿੱਲ ਕੇ ਕੱਟ ਕੇ ਇਹਨਾਂ ਨੂੰ ਪਾ ਦਿੰਦੇ ਆ, ਇਹਨਾਂ ਨੂੰ ਖੁੱਡੇ ਛੱਡ ਆਉਣੇ ਆ।
ਬਦਾਮ ਗਏ।
ਇੱਧਰ ਸਾਡੇ ਪਿੰਡ ਦਾ ਸਟਾਰ ਪਲੇਅਰ ਮੀਰਕੀ ਮਾਨਾ ਜੀ ਵੀ ਪਹੁੰਚੇ ਹੋਏ ਨੇ। ਅਮਰੀਕੀ ਜੀ, ਕੀ ਕਹਿਣਾ ਚਾਹੋਗੇ, ਕੀ ਗੱਲ ਹੋ ਗਈ, ਕੀ ਕਹਿਣ ਆਏ ਹੋ ਤੁਸੀਂ ਇੱਥੇ, ਕੀ ਸੁਨੇਹਾ ਲੈ ਕੇ ਆਏ ਹੋ?
ਕਬੂਤਰ
ਹੈਂ ਨਹੀਂ ਕਬੂਤਰ ਉੱਡ ਗਿਆ, ਕੀ ਰੰਗ ਲੱਗਿਆ
ਕਬੂਤਰ ਤੇਰੇ ਕੱਟ ਲੱਗੀ।
ਹੈਂ?
ਕੱਟ।
ਤੇ ਗੁਲਾਬੀ ਅੱਖਾਂ ਦੇ ਹੁਣ ਤਾਂ ਤੂੰ ਕਿੱਥੇ ਲੱਗੀ ਐ?
ਨਹੀਂ ਆ ਗਿਆ ਇੱਥੇ ਲੱਗੀ।
ਕਾਂ
ਕਾਂ ਤੇ ਇੱਕ ਤੇ ਠੀਕ ਹੈ।
ਕਾਂਤ ਫਿਰ ਹੱਥ ਕਿਉਂ ਕਰਦਾ ਤੂੰ? ਐਂ ਕਿ ਕਾਂਤ ਲੱਗਿਆ ਤੇ ਇਧਰ।
ਨਹੀਂ ਗੱਲ ਬਣੇ ਸੱਜੀ ਖੱਬੀ?
ਭਾਵੇਂ ਸੱਜੀ ਨੂੰ
ਠੀਕ ਹੈ, ਚੱਲ ਕੋਈ ਗੱਲ ਨਹੀਂ। ਤੜਕੇ ਗੁਲਾਬੀ ਆਖਿਆ ਨੇ ਤੂੰ ਮੈਨੂੰ ਯਾਰ।
ਨਹੀਂ ਨਹੀਂ,
ਹਾਂ,
ਆਪਣੇ ਕਬੂਤਰ ਦੇ ਰੰਗ ਕਿਹੜਾ ਸੀ?
ਕਲਪ ਲੱਗੀ
ਕਲਬ ਲੱਗੀ ਹੈ। ਠੀਕ ਹੈ, ਚੱਲ ਕੋਈ ਗੱਲ ਨਹੀਂ। ਹਾਂ ਭਾਂਜਾ, ਤੂੰ ਦੱਸ ਕੀ ਹਾਲ ਹੈ?
ਫਿਰਦਾ ਰਿਹਾ ਪੱਠਾ ਹੋਆ ਤੇ ਫਿਰਦਾ ਰਿਹਾ, ਗੇਟ ਪਾਉਂਦਾ ਰਿਹਾ, ਪਤਾ ਨਹੀਂ ਦੁਪਹਿਰ ਤੋਂ ਬਾਅਦ ਨਹੀਂ ਆਉਂਦਾ।
ਹਾਂ ਠੀਕ ਹੈ। ਦੁਪਹਿਰ ਤੋਂ ਬਾਅਦ, ਦੁਪਹਿਰ ਵਾਲਾ ਟਾਈਮ ਕੱਢਣਾ ਬਹੁਤ ਔਖਾ ਅਮਰੀਕੀ। ਚੱਲ ਕੋਈ ਗੱਲ ਨਹੀਂ, ਦੁਪਹਿਰ ਦਾ ਕੋਠੀ ਤੇ ਵੀ ਨਹੀਂ ਬੈਠਾ ਜਾਂਦਾ ਹੈ। ਹਾਂ, ਅਮਰੀਕੀ ਵੀ ਬਾਈ ਜਿੱਤ ਕੇ ਇਹਨੂੰ ਦਿਓ ਵਧਾਈਆਂ ਸਾਰੇ, ਠੀਕ ਹੈ ਕਿ ਨਹੀਂ? ਇਹਨੇ ਨਾਮ ਚ ਹੈ
ਕਬੂਤਰ ਨਹੀਂ ਚੱਕਿਆ ਗਿਆ ਇੱਕ ਵੀ, ਬਹੁਤ ਦਾ ਬਹੁਤ ਪਾਇਆ।
ਚੱਕ ਗਿਆ ਕਬੂਤਰ ਨਹੀਂ ਤਾਂ ਕੱਲ ਤੇ ਜੱਟ ਆਵੇ ਗੱਲ ਕਬੂਤਰ ਦੀ ਬਾਤ ਸਿੱਧੀ ਬਾਕੀ ਲੰਮੀ ਬਾਬਾ ਕਿ ਮੈਂ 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 ਇੱਥੇ ਛੱਡਦਾ, ਤੂੰ ਉੱਥੇ ਛੱਡਦਾ, ਇਹ ਇੱਥੇ ਛੱਡਦੇ ਨਾ ਇੱਥੇ ਕੀ ਪਤਾ ਕੋਈ ਜਿੱਤ ਜਾਂਦੇ।
ਬਾਈ। ਠੀਕ ਹੈ। ਹਾਂ ਹਾਂ, ਚੱਲ ਭਾਈ ਧਰ ਦੇ ਇਹਨਾਂ ਨੂੰ। ਮੈਂ ਕਬੂਤਰੀ ਉਹ ਵੇਖੀ ਨਹੀਂ, ਪਰ ਇਹ ਖੋਡੇ ਛੱਡਣ ਵਾਲੀ ਬੈਠੀ ਆਹ ਤਾਂ ਧਰ ਦੇ ਇਹਨਾਂ ਨੂੰ। ਇਹ ਤਾਂ ਟੁੱਟਣਗੇ ਬਦਾਮਾਂ ਨੂੰ, ਨਾਲੇ ਹਜੇ ਉੱਡਦੇ ਨਹੀਂ, ਟੁੱਟ ਕੇ ਬਹਿਣਗੇ। ਆਇਆ ਖਾਣ, ਤੂੰ ਵੀ ਆਇਆ। ਆ ਕਬੂਤਰੀ ਰਹਿ ਗਈ ਸੀ ਬਈ, ਇਹਨੂੰ ਖੁੱਡੇ 'ਚ ਛੱਡਿਆ ਅੱਗੇ ਇੱਕ ਮਿੰਟ। ਤੇ ਉਤਦੀ ਇਹਨਾਂ ਨੂੰ ਰੱਖ ਦਈਏ ਕਣਕ, ਰੱਜ ਜਾਣ ਦੇ ਚੋਬਰਾਂ ਨੂੰ, ਬਦਾਮ ਤਾਂ ਲੈ ਖਾ। ਆਇਓ ਓਏ, ਫਿਰ ਪਿਆਵਾਂਗੇ ਪਾਣੀ ਇਹਨਾਂ ਨੂੰ। ਉੱਤੇ ਪਾ ਦੇ ਇੱਧਰ ਬੜੇ ਕਬੂਤਰਾਂ ਨੂੰ ਦਾਣੇ। ਮਿੱਟੀ ਖਾ, ਮਿੱਟੀ ਖਾਣ ਲਾ ਦੇ ਸਾਰੇ ਆਪਾਂ ਪਸ਼ੂ। ਇੱਕ ਮਿੰਟ ਬਈ, ਰੱਖ ਦਈਏ ਇਹਨਾਂ ਨੂੰ। ਤੇਰੀ ਭੈਣ ਬਾਹਰ ਨਾ ਨਿਕਲ ਜੇ ਕੋਈ ਦਰੰਗ ਜੀ ਵਾਲਾ। ਤੇ ਇੱਧਰ ਵੱਡੀਆਂ ਕਬੂਤਰਾਂ ਦੇ ਪਾਸੇ ਦਾਣੇ ਵੀ ਪਾਤੇ ਸੀ ਤੇ ਮਿਨਰਲ ਵਾਟਰ, ਠੰਡਾ ਵਾਟਰ ਵੀ ਪਾਤਾ ਬਾਬਿਓ। ਤੇ ਇੱਧਰ ਵੀ ਪਾਤਾ ਬਈ ਵੱਡੇ ਕਬੂਤਰਾਂ ਵਾਲੇ ਪਾਸੇ ਵੀ ਦਾਣੇ ਵੀ ਪਾਤੇ ਤੇ ਪਾਣੀ ਵੀ ਪਾਤਾ। ਓਕੇ ਰਿਪੋਰਟਾਂ ਲਾ ਤੇ ਲੋਕ ਲੋਕ। ਤੇ ਕਬੂਤਰਾਂ ਨੂੰ ਛੱਡ ਦਈਏ ਭਾਈ ਖੁੱਡੇ 'ਚ ਆਪਾਂ, ਦਾਣਾ ਪਾਣੀ ਹੋ ਗਿਆ ਸੀ ਇਹਨਾਂ ਦਾ। ਲਓ ਭਾਈ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਵੀ ਪਾਤੇ ਤੇ ਠੰਡਾ ਠਾਰ ਸ਼ੁੱਧ ਵਾਟਰ ਵੀ ਪਾਤਾ। ਤੇ ਇੱਧਰ ਤਾਸ਼ ਵਾਲੇ ਮੁੰਡਿਆਂ ਦਾ ਕਹਿੰਦੇ ਪੂਰਾ ਜ਼ੋਰ ਲੱਗਿਆ ਪਿਆ, ਕਹਿੰਦੇ ਪੂਰਾ ਜ਼ੋਰ। ਮੇਰੇ ਵੀਰੋ, ਮੈਂ ਕੁਝ ਨਹੀਂ ਦੱਸਦਾ, ਬਸ ਮੈਂ ਦੋਵੇਂ ਜਣਿਆਂ ਦੇ ਪੱਤੇ ਵਿਖਾ ਦੂੰਗਾ। ਇੱਧਰ ਇਹ ਇਹਨਾਂ ਦੇ ਪੱਤੇ ਆ ਬਈ, ਠੀਕ ਹੈ।
ਆ ਪੱਤੇ ਰੱਖ ਦੇ ਸਾਈਡ ਤੇ
ਮੇਰੇ ਪੁੱਤ ਤਾਂ ਬਾਲੇ ਭੈੜੇ ਐ।
ਇੱਧਰੋਂ ਆ ਪੱਤੇ ਇਹਨਾਂ ਦੇ ਆ, ਠੀਕ ਹੈ। ਹਾਂ, ਬਸ ਆਪਸ ਵਿੱਚ ਯੁੱਧ ਚੱਲਣ ਦੇ ਇਹਨਾਂ ਦਾ, ਆਪਾਂ ਨਹੀਂ ਬੋਲ ਨਹੀਂ ਸਕਦੇ ਵਿੱਚ ਇਹਦੇ।
ਕਦੋਂ ਪਾਵਾਂ?
ਅੰਦਰ ਕਿੱਥੇ, ਅੰਦਰ ਕਿੱਥੇ, ਕਿੱਥੇ ਕਿੱਥੇ? ਅੱਛਾ ਠੀਕ ਹੈ, ਇੱਕ ਮਿੰਟ। ਇਹ ਤੜਕ ਉਧਰਲੇ ਕਰੀ ਵੀ ਆਇਆ ਸੀ ਬਾਬੇ ਯਾਰ, ਗੋਲਿਆਂ ਦਾ ਬੱਚਾ ਬੈਠਾ ਨੀਲਿਆਂ ਦਾ। ਤੇ ਹੁਣ ਤਾਂ ਉੱਡ ਉੱਡ ਜਾਣਾ ਹਨਾ, ਐਵੇਂ ਬਿੱਲੀ ਬੁੱਲੀ ਨਾ ਖਾ ਜੇ, ਬਾਹਰ ਨਾ ਟੱਪ ਜੇ ਇਹ। ਇਹਨੂੰ ਫੜ ਕੇ ਪਿੰਜਰੇ ਪੁੰਜਰੇ ਚ ਵਾੜ ਦਿੰਨੇ ਆ ਵਿਚਾਰੇ ਨੂੰ, ਸੁਬਾਹ ਕੱਢ ਦਿਆਂਗੇ ਪਾਣੀ ਪੂਣੀ ਪਿਆ ਕੇ। ਤੇ ਹੁਣ ਦਿਖਾਉਣੇ ਆ ਬਈ ਤੁਹਾਨੂੰ ਵੀ ਕਿਹੜੇ ਕਿਹੜੇ ਕਬੂਤਰਾਂ ਦੇ ਆਪਾਂ ਕਿਹੜਾ ਕਿਹੜਾ ਰੰਗ ਲਾਇਆ ਸੀਗਾ। ਲੈ ਬਈ ਫੜ ਮਾੜਾ ਜਿਹਾ ਮੁੰਡਾ ਕੈਮਰਾ, ਤੇ ਮੈਂ ਜਾਣਾ ਅੰਦਰ। ਇੱਕ ਮਿੰਟ ਫੜ। ਮੈਨੂੰ ਤਾਂ ਲੱਗਦਾ ਤੂੰ ਪਹਿਲੇ ਪੂਛਾਂ ਪਾਛਾਂ ਪੱਟ ਦੋ ਇਹਨਾਂ ਦਾ ਸਾਰੀਆਂ ਦਾ। ਮਾੜਾ ਜਿਹਾ ਗਾਂਹ ਨੂੰ ਹੋ ਜਾ, ਵਿੱਚ ਹੀ ਆ ਜਾ ਸਾਫ ਜਾ, ਇੱਥੇ ਕੱਢ ਜਾ। ਲਓ ਜੀ, ਇਹ ਕਬੂਤਰ ਦਾ ਕੀਤਾ ਸੀ ਆਪਾਂ ਗੁਲਾਬੀ ਟੌਰੀ, ਗੁਲਾਬੀ ਟੂਸਾ, ਜਿਹੜੀ ਦਾਨ ਸਿੰਘ ਵਾਲੇ ਆਪਣੀ ਹਨਾ ਕੱਟੀ ਸੀ, ਉਹਦਾ ਭਰਾ ਹੀ ਹੈ ਤੇ ਉਹਦੇ ਨਾਲ ਦਾ ਸੇਮ ਰੰਗ ਲਾਤਾ ਉਹਦੀ ਯਾਦਗਾਰੀ ਚ ਆਪਾਂ। ਇੱਕ ਦੇ ਇਹ ਹੋ ਗਿਆ, ਇੱਕ ਦੇ ਹੋ ਗਿਆ ਬਈ ਗੁਲਾਬੀ ਫੂੰਜਾ ਸਾਰਾ ਤੇ ਗੁਲਾਬੀ ਟੂਸਾ, ਠੀਕ ਹੈ। ਗੁਲਾਬੀ ਫੂੰਜਾ, ਗੁਲਾਬੀ ਟੂਸਾ। ਤੇ ਇੱਕ ਦਾ ਹੋ ਗਿਆ ਜੀ ਹਰਾ ਫੂੰਜਾ, ਠੀਕ ਹੈ, ਸਾਰਾ ਹਰਾ ਫੂੰਜਾ ਤੇ ਗੁਲਾਬੀ ਟੂਸਾ, ਤਿੰਨ ਹੋ ਗਏ। ਤੇ ਇੱਕ ਦੇ ਹੋ ਗਿਆ ਭਾਈ ਸਾਹਿਬ ਓਨਲੀ ਗੁਲਾਬੀ ਟੌਰੀ, ਠੀਕ ਹੈ, ਕੱਲੀ ਗੁਲਾਬੀ ਟੌਰੀ। ਤੇ ਕਿੰਨੇ ਰਹਿ ਰੂ ਗਏ? ਇੱਕ ਆ ਰਹਿ ਗਿਆ। ਇਹਦਾ ਕਰਤਾ ਭਾਈ ਆਪਾਂ ਗੁਲਾਬੀ ਟੂਸਾ ਤੇ ਹਰਾ ਟੂਸਾ, ਠੀਕ ਹੈ। ਇਹ ਉਹਦਾ ਭਰਾ ਹੈ, ਦੋਵੇਂ ਗੁਲਾਬੀ ਟੂਸੇ ਤੇ ਟੌਰੀ ਵਾਲੇ ਦਾ। ਤੇ ਮੁੰਡਾ ਕੋਈ ਰਹਿ ਗਿਆ ਜਾਣਾ ਮੈਨੂੰ ਲੱਗਦਾ ਯਾਰ ਹੈ ਬਗਲ, ਹਾਂ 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 ਇੱਕ ਮਿੰਟ ਤੁਹਾਨੂੰ ਉਹ ਵੀ ਦਿਖਾ ਦਿੰਦਾ, ਫੜ ਕੇ ਖੜ ਜਾ, ਮੇਰੀ ਨਿਗਾਹ 'ਚ ਨਹੀਂ ਆ।
ਬਗਲ ਵਾਲਾ ਰਹਿ ਗਿਆ। ਬਗਲ ਵਾਲਾ। ਆ ਪਿਆ।
ਆਹ ਇੱਕ ਟੂਸੇ ਵਾਲਾ ਵੀ ਰਹਿ ਗਿਆ, ਕਬੂਤਰ ਦੋ ਰਹਿ ਗਏ ਇਕੱਠੇ ਬੈਠੇ ਸੀ।
ਆ ਰਹੇ ਇਕੱਠੇ ਬੈਠੇ ਸੀ।
ਲਓ ਜੀ, ਇੱਕ ਦੀ ਕਰਤੀ ਸੱਜੀ ਗੁਲਾਬੀ ਬਗਲ, ਇਹਦੀ ਭੈਣ ਲੰਬੀ ਉੱਡੀ ਸੀਗੀ, ਉਹਦਾ ਭਰਾ ਹੈਗਾ, ਠੀਕ ਹੈ, ਇਹ ਹੋ ਗਿਆ। ਤੇ ਇੱਕ ਦਾ ਹੋ ਗਿਆ ਜੀ ਓਨਲੀ ਹਰਾ ਟੂਸਾ, ਸੱਜਾ ਹਰਾ ਟੂਸਾ, ਲਾਲ ਚੀਨਾ ਕਬੂਤਰ। ਆ ਬਈ ਸੱਤ ਕਬੂਤਰਾਂ ਦੇ ਰੰਗ ਲਾਇਆ ਸੀਗਾ, ਇਸ ਨੂੰ ਦਿਖਾਦਾ ਹਨਾ, ਓਕੇ ਰਿਪੋਰਟ। ਹਾਂਜੀ ਬਾਬਿਓ, ਤੇ ਆ ਗਏ ਇੱਧਰਲੇ ਘਰੇ ਭਾਈ। ਕੀ ਕਹਾਂ ਹੁਣ ਮੈਂ ਤੁਹਾਨੂੰ, ਹਾਂ ਸੱਚ, ਉਹ ਜਿਹੜਾ ਗੋਲਾ ਜਿਹਾ ਸੀਗਾ ਹਨਾ, ਉਹ ਉਹ ਜੰਗਲੀ ਗੋਲਾ ਸੀ ਬਾਬਿਓ, ਮਤਲਬ ਵੀ ਪਿਓਰ ਗੋਲਾ ਕਹਿਣ ਦਾ ਭਾਵ। ਤੇ ਉਹ ਆਪਾਂ ਫੜ ਲਿਆ ਸੀ ਬਈ, ਉਹ ਆਪਣੇ ਉੱਥੇ ਬੈਠਾ ਸੀਗਾ ਨਾ ਉੱਥੇ ਅੰਦਰ ਕਮਰੇ 'ਚ। ਹੋ ਸਾਹਮਣੇ ਦੇਖੋ ਬਿੱਲੀ ਫਿਰਦੀ ਹੈ I think ਹਨਾ, ਔਰ ਐ ਨਹੀਂ ਮਾਰਤੇ ਫਿਰਦੇ ਉਹਨੇ ਵੀ ਕਿੱਧਰੋਂ ਮੇਰਾ ਫੋ ਪਵੇ। ਖੜ ਜਾ ਖੜ ਜਾ ਇੱਕ ਮਿੰਟ, ਕਿ ਕੁਝ ਹੋਰ ਹੈ? ਬਿੱਲੀ ਬਿੱਲੀ ਹੈ, ਬਿੱਲੀ ਹੈ। ਲੈ ਉਹ ਟੱਪ ਗਈ ਹੁਣ, ਉਹ ਚੜ ਗਈ ਕੰਧ ਤੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਸ ਹਾਂ ਠੀਕ ਆ, ਉਹ ਗੋਲਿਆ ਬੱਚਾ ਸੀਗਾ ਮਤਲਬ ਗੋਲਿਆਂ ਦਾ, ਤੇ ਆਲ ਨੂੰ ਚੋਂ ਨਿਕਲਿਆ ਹੋਣਾ ਬਈ ਉਹ ਕਿਸੇ ਪਾਸਿਓਂ ਵਿਚਾਰਾ, ਤੇ ਗਰਮੀ ਬਾਹਲੀ ਜ਼ਿਆਦੇ ਆ ਨਜਾਇਜ਼ ਹਨਾ, ਤੇ ਭੁੱਖਾ ਤਿਹਾਇਆ ਵਿਚਾਰਾ, ਤੇ ਉੱਥੇ ਬੈਠਾ ਸੀ। ਉੱਥੋਂ ਮੁੜ ਕੇ ਫੜ ਕੇ ਮੈਂ ਇੱਧਰ ਲਿਆਂਦਾ, ਇੱਧਰ ਲਿਆ ਕੇ ਪਹਿਲਾਂ ਤਾਂ ਮੈਂ ਪਾਣੀ ਪਿਆ, ਮੈਂ ਹੱਥ 'ਚ ਫੜ ਕੇ ਕੌਲੀ 'ਚ ਪਾਣੀ ਪਾ ਕੇ ਮੂੰਹ ਲਵਾਤਾ ਵਿੱਚ, ਡੱਕ ਕੇ ਪਾਣੀ ਪੀਤਾ ਬਈ ਜਮਾਂ ਵਿਚਾਰੇ ਨੇ ਹਨਾ। ਜੇ ਨਾ ਫੜਿਆ ਹੁੰਦਾ ਤਾਂ ਮਰ ਮੁਰ ਜਾਂਦਾ। ਚੱਲ ਕੋਈ ਨਾ, ਤਾਂ ਨੇਚਰ ਆ ਹਨਾ, ਚੱਲੀ ਜਾਣਾ ਹੈਗਾ। ਚੱਲ ਜਿੰਨਾ ਆਪਣੇ ਤੋਂ ਹੋ ਸਕਦਾ ਉਨਾ ਆਪਾਂ ਮੈਂ ਵੀ ਕਰਾਂਗੇ। ਅੱਜ ਜਿਵੇਂ ਪਾਣੀ ਪਿਆ ਤਾਂ ਕੱਲ੍ਹ ਨੂੰ ਮਾੜੇ ਮੋਟੇ ਦਾਣੇ ਦੂਣੇ ਖਵਾ ਕੇ ਉਹਨੂੰ ਛੱਡ ਦਾਂਗੇ ਖੁੱਲ੍ਹਾ ਹਨਾ, ਆਪੇ ਜਿਹੜਾ ਹਿਸਾਬ ਤੇ ਬਸ ਇੱਧਰ ਨੂੰ ਜਾਣਾ ਜਾਵੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਓਕੇ ਆ ਰਿਪੋਰਟਾਂ। ਤੇ ਕਬੂਤਰਾਂ ਦੇ ਰੰਗ ਮੰਨ ਕੇ ਚੱਲ ਜਿਹੜਾ ਲੱਗਿਆ ਸੀਗਾ ਉਸ ਨੂੰ ਕੱਲ੍ਹ ਨੂੰ ਦਿਖਾ ਦਿਆਂਗੇ। ਤੇ ਵੈਸੇ ਉਹ ਕਲਿੱਪ ਮੈਂ ਤੋਂ ਪਹਿਲਾਂ ਹੀ ਐਡ ਕਰਤੀ ਰੰਗ ਵਾਲੀ, ਤੁਸੀਂ ਦੇਖ ਲਿਓ ਕਿਵੇਂ ਕਿਵੇਂ ਲਾਇਆ ਕਬੂਤਰਾਂ ਦੇ। ਤੇ ਹੋਰ ਬਸ ਠੀਕ ਆ, ਬਦਾਮ ਬਦੂਮ ਵੀ ਭਿਉਂ ਤੇ ਸਾਰਾ ਕੁਝ ਓਕੇ ਆ ਰਿਪੋਰਟਾਂ। ਤੇ ਜ਼ਿਆਦਾ ਵਿੱਚ ਦੀ ਵੀਡੀਓ ਤਾਂ ਨਹੀਂ ਬਣੀ ਹਨਾ ਉਹਦੀ ਗੋਲੇ ਜੇ ਦੀ, ਫੋਨ ਬੰਦ ਹੋ ਗਿਆ ਸੀ ਆਪਣਾ, ਫੋਨ ਦੇ ਨਾਲ ਨਾਲ ਮੈਂ ਵੀ ਬੰਦ ਹੋ ਗਿਆ ਸੀ, ਮਤਲਬ ਘਰੇ ਹੀ ਸੌਂ ਗਿਆ ਸੀਗਾ ਮੈਂ। ਫਿਰ ਅੱਧੇ ਘੰਟੇ ਬਾਅਦ ਮੈਨੂੰ ਜਾਗ ਗਈ ਟਾਈਮ ਨਾਲ ਹੀ ਵਾਹਵਾ ਜੇ, ਮੁੜ ਕੇ ਤਾਂ ਕਰਕੇ ਫਿਰ ਇੱਧਰ ਆ ਗਏ ਆਪਾਂ। ਬਸ ਠੀਕ ਆ, ਬਦਾਮ ਬਦੂਮ ਭਿਉਂ ਤੇ ਉਹਨੂੰ ਉੱਥੇ ਛੱਡਤਾ, ਹੁਣ ਆਪ ਪੈਂਦੇ ਆ ਹਨਾ, ਗੱਲ ਮੁੱਕੀ ਰਾਂਦ ਕੇ ਲਾਈਟ ਲੂਟ ਦੇ ਬੁਝਾ ਮੈਂ, ਉਹ ਨੀਂਦ ਬੜੀ ਜ਼ਿਆਦਾ ਆਉਂਦੀ ਆ, ਬੁਰਾ ਹਾਲ ਹੋ ਜਾਂਦਾ ਹੈਗਾ ਬਈ। ਠੀਕ ਆ, ਤੇ ਓਕੇ ਬਸ ਕੱਲ੍ਹ ਨੂੰ ਮਿਲਦੇ ਆ, ਦੇਖਦੇ ਆ ਕੀ ਬਣਦਾ। ਕੋਈ ਗੱਲਾਂ ਬਾਤਾਂ ਰਹਿ ਗਈਆਂ ਜਾਣਗੀਆਂ, ਉਹ ਕੱਲ੍ਹ ਨੂੰ ਕਰ ਲਾਂਗੇ। ਬਾਏ ਬਾਏ ਸਾਰੀ।